ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ HK Punjabi kitchen ਵਿੱਚ। ਅੱਜ ਅਸੀਂ ਸਾਡੀ ਵੀਡੀਓ ਹੈ ਸਬਜ਼ੀ ਦੀ। ਅੱਜ ਅਸੀਂ ਇੱਕ ਖੱਟੀ ਮਿੱਠੀ ਤਿੱਖੀ ਜਿਹੀ ਸਬਜ਼ੀ ਜਿਹੜੀ ਹੈਗੀ ਹੈ ਬਣਾ ਕੇ ਤਿਆਰ ਕੀਤੀ ਹੈ। ਇਹ ਸਬਜ਼ੀ ਬਹੁਤ ਵਧੀਆ ਬਣਦੀ ਹੈ। ਜੇ ਤੁਸੀਂ ਕੁਝ ਤਿੱਖਾ ਜਿਹਾ ਖਾਣਾ ਚਾਹੁੰਦੇ ਹੋ ਤਾਂ ਇਹ ਸਬਜ਼ੀ ਨੂੰ ਇੱਕ ਵਾਰ ਜ਼ਰੂਰ ਟਰਾਈ ਕਰਿਓ, ਬਹੁਤ ਵਧੀਆ ਬਣਦੀ ਹੈ। ਘਰ ਵਿੱਚ ਪਈ ਚੀਜ਼ਾਂ ਤੋਂ ਜਿਹੜੀ ਹੈਗੀ ਹੈ ਸਬਜ਼ੀ ਬਣਾਈ ਜਾ ਸਕਦੀ ਹੈ ਇਹ। ਹੁਣ ਜਿਸ ਤਰ੍ਹਾਂ ਦਾ ਮੌਸਮ ਥੋੜ੍ਹਾ ਜਿਹਾ ਚੱਲਦਾ ਹੈ, ਇਹ ਕੋਈ ਤਿੱਖਾ ਜਿਹਾ ਖੱਟ ਮਿੱਠਾ ਜਿਹਾ ਖਾਣ ਨੂੰ ਰੂਹ ਕਰਦਾ, ਕੋਈ ਹਰੀਆਂ ਸਬਜ਼ੀਆਂ ਨਹੀਂ ਖਾਣ ਨੂੰ ਰੂਹ ਕਰਦੀ, ਦਾਲਾਂ ਨਹੀਂ ਖਾਣ ਨੂੰ ਰੂਹ ਕਰਦੀ ਹੈਗੀ ਹੈ, ਤਾਂ ਇਹ ਸਬਜ਼ੀ ਜਿਹੜੀ ਹੈਗੀ ਖੱਟ ਮਿੱਠੀ ਤਿੱਖੀ ਜਿਹੀ ਸਬਜ਼ੀ ਹੈਗੀ ਹੈ ਇਹ। ਇਹ ਤੁਸੀਂ ਜਿਹਨੂੰ ਸਬਜ਼ੀ ਨੂੰ ਪਰੌਂਠੇ ਨਾਲ ਖਾਓ ਹੈ ਤਾਂ ਜਾਂ ਚਾਵਲ ਨਾਲ ਖਾਓ ਤਾਂ ਬਹੁਤ ਵਧੀਆ ਟੇਸਟ ਆਉਂਦਾ ਹੈ। ਜੇ ਤੁਸੀਂ ਇੱਕ ਰੋਟੀ ਖਾਂਦੇ ਹੋ ਤਾਂ ਇਹ ਸਬਜ਼ੀ ਨਾਲ ਤੁਸੀਂ 3 ਤੋਂ 4 ਰੋਟੀਆਂ ਜਿਹੜੀਆਂ ਹੈਗੀਆਂ ਖਾ ਸਕਦੇ ਹੋ। ਇਹ ਸਬਜ਼ੀ ਇੰਨੀ ਖੱਟ ਮਿੱਠੀ ਤਿੱਖੀ ਜਿਹੀ ਹੈ ਨਾ, ਇਹਦੇ ਨਾਲ ਮੂੰਹ ਦਾ ਬਿਲਕੁਲ ਸਵਾਦ ਜਿਹੜਾ ਹੈਗਾ ਚੇਂਜ ਹੋ ਜਾਂਦਾ ਹੈ। ਇਹ ਸਬਜ਼ੀ ਬਣਾ ਕੇ ਅਸੀਂ ਤਿਆਰ ਕੀਤੀ ਹੈ ਹਰੀ ਮਿਰਚੀ ਦੀ ਸਬਜ਼ੀ, ਉਹ ਵੀ ਜਿਹੜੀ ਘੱਟ ਤਿੱਖੀ ਹੁੰਦੀ ਹੈ। ਜ਼ਿਆਦਾ ਤਿੱਖੀ ਵਾਲੀ ਮਿਰਚ ਜਿਹੜੀ ਸਬਜ਼ੀ ਬਣ ਕੇ ਉਹ ਨਹੀਂ ਖਾਈ ਜਾ ਸਕਦੀ ਹੈ। ਇਹ ਹੈਗੀ ਹੈ ਜਿਹੜੀ ਘੱਟ ਤਿੱਖੀ ਮਿਰਚੀ ਹੁੰਦੀ ਹੈ, ਉਹਦੀ ਸਬਜ਼ੀ ਇਹ ਬਣਾ ਕੇ ਤਿਆਰ ਕੀਤੀ ਹੈ, ਖੱਟੀ ਮਿੱਠੀ ਤਿੱਖੀ ਸਬਜ਼ੀ। ਜੇ ਤੁਸੀਂ ਤਿੱਖਾ ਖਾਣਾ ਪਸੰਦ ਕਰਦੇ ਹੋ ਤਾਂ ਇਹ ਸਬਜ਼ੀ ਇੱਕ ਵਾਰ ਜ਼ਰੂਰ ਟਰਾਈ ਕਰਿਓ। ਜੇ ਤੁਸੀਂ ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਇਸ ਤਰ੍ਹਾਂ ਦੀਆਂ ਵੀ ਨਵੀਆਂ ਨਵੀਆਂ ਵੀਡੀਓ ਦੇਖਣ ਦੇ ਲਈ। ਇਹ ਸਬਜ਼ੀ ਅਸੀਂ ਕਿਸ ਤਰ੍ਹਾਂ ਬਣਾ ਕੇ ਤਿਆਰ ਕੀਤੀ ਹੈ, ਆਓ ਕਰਦੇ ਹੁਣ ਅਸੀਂ ਵੀਡੀਓ ਸਟਾਰਟ। ਜਿਹੜੀ ਅੱਜ ਅਸੀਂ ਮਿਰਚਾਂ ਦੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ, ਉਹਦੇ ਜਿਹੜੀ ਮਿਰਚ ਲੈਣੀ ਹੈ ਤਿੱਖੀ ਵਾਲੀ ਮਿਰਚ ਨਹੀਂ ਲੈਣੀ ਹੈਗੀ। ਜਿਹੜੀ ਜ਼ਿਆਦਾ ਹਰੀ ਡਾਰਕ ਹੁੰਦੀ ਹੈ ਨਾ, ਉਹ ਬਹੁਤ ਜ਼ਿਆਦਾ ਤਿੱਖੀ ਮਿਰਚ ਹੁੰਦੀ ਹੈ। ਜਿਹੜੀ ਇਸ ਤਰ੍ਹਾਂ ਦੀ ਹੁੰਦੀ ਹੈ ਥੋੜ੍ਹੀ ਜਿਹੀ ਲਾਈਟ ਜਿਹੀ ਹਰੀ ਹੁੰਦੀ ਹੈ, ਇਹ ਬਿਲਕੁਲ ਤਿੱਖੀ ਨਹੀਂ ਹੁੰਦੀ ਹੈਗੀ। ਜੇ ਥੋੜ੍ਹੀ ਜਿਹੀ ਤਿੱਖੀ ਹੋਵੇ ਤਾਂ ਇਹਦੇ ਵਿੱਚ ਜਿਹੜੇ ਹੈਗੇ ਬੀਜ ਤੁਸੀਂ ਇਹਨਾਂ ਨੂੰ ਨਿਕਾਲ ਸਕਦੇ ਹੋ। ਜਿਹੜੀ ਸਬਜ਼ੀ ਹੈਗੀ ਬਹੁਤ ਚਟਪਟੀ ਜਿਹੀ ਹੈਗੀ ਹੈ, ਮਿਰਚਾਂ ਦੀ ਸਬਜ਼ੀ ਇਹ ਬਣ ਕੇ ਤਿਆਰ ਹੁੰਦੀ ਹੈ ਇਹ। ਹੁਣ ਇਹ ਮਿਰਚਾਂ ਜਿਹੜੀਆਂ ਹੈਗੀਆਂ ਬਿਲਕੁਲ ਅਸੀਂ ਧੋ ਕੇ ਐਨ ਸਾਫ਼ ਕਰ ਲਈਆਂ। ਹੁਣ ਇਹਨਾਂ ਦੀ ਜਿਹੜੀ ਹੈਗੀ ਹੈ ਕਟਿੰਗ ਕਰ ਲੈਂਦੇ ਆ। ਸਾਰੀਆਂ ਮਿਰਚਾਂ ਦੀ ਜਿਹੜੀ ਹੈਗੀ ਆਪਾਂ ਕਟਿੰਗ ਕਰਕੇ ਰੱਖ ਲਈ। ਜਿਹੜੀ ਕਟਿੰਗ ਕਰਨੀ ਹੈ ਇਸ ਤਰ੍ਹਾਂ ਇਹ ਬੜੀ ਥੋੜ੍ਹੀ ਕਟਿੰਗ ਕਰਨੀ, ਜ਼ਿਆਦਾ ਛੋਟੀ ਕਟਿੰਗ ਨਹੀਂ ਇਹਦੀ ਕਰਨੀ ਹੈਗੀ ਹੈ। ਹੁਣ ਚੱਲਦੇ ਆ ਗੈਸ ਵੱਲ। ਗੈਸ 'ਤੇ ਆਪਾਂ ਪੈਨ ਜਿਹੜਾ ਹੈਗਾ ਰੱਖ ਲਿਆ। ਇਹਦੇ ਵਿੱਚ ਜਿਹੜਾ ਹੈਗਾ ਤੁਸੀਂ ਕੋਈ ਵੀ ਕੁਕਿੰਗ ਆਇਲ ਯੂਜ਼ ਕਰਦੇ ਹੋ ਪਾ ਸਕਦੇ ਆ। ਜਿਹੜਾ ਹੈਗਾ ਸਰ੍ਹੋਂ ਦਾ ਤੇਲ ਇਹਦੇ ਵਿੱਚ ਪਾ ਲਿਆ ਹੈ। ਤੇਲ ਨੂੰ ਆਪਾਂ ਜਿਹੜਾ ਹੈਗਾ ਚੰਗੀ ਤਰ੍ਹਾਂ ਇਹਨੂੰ ਪਹਿਲਾਂ ਗਰਮ ਕਰ ਲੈਣਾ ਇਹਨੂੰ। ਤੇਲ ਵੀ ਸਾਡਾ ਜਿਹੜਾ ਗਰਮ ਹੋ ਗਿਆ, ਇਹਦੇ ਵਿੱਚ ਅਸੀਂ ਰਾਈ ਪਾ ਦੇਣੀ ਹੈ, ਜੀਰਾ, ਹਿੰਗ, ਇਹ ਤਿੰਨੇ ਚੀਜ਼ ਪਾ ਕੇ ਇਹਨੂੰ ਆਪਾਂ ਮਾੜਾ ਹਲਕਾ ਜਿਹਾ ਇਹਨੂੰ ਝੱਸ ਲੈਣਾ।
ਹੁਣ ਇਸ ਤੋਂ ਬਾਅਦ ਜਿਹੜੀ ਹੈਗੀਆਂ ਹਰੀਆਂ ਮਿਰਚਾਂ ਆਪਾਂ ਕਟਿੰਗ ਕੀਤੀਆਂ ਸੀਗੀਆਂ, ਉਹ ਪਾ ਦੇਣੀਆਂ। ਇਹਨਾਂ ਨੂੰ ਵੀ 2 ਤੋਂ 3 ਕੁ ਮਿੰਟ ਜਿਹੜਾ ਹੈਗਾ ਹਰੀਆਂ ਮਿਰਚਾਂ ਨੂੰ ਐਨ ਚੰਗੀ ਤਰ੍ਹਾਂ ਇਹਨਾਂ ਨੂੰ ਪਕਾ ਲੈਣਾ ਇਹਨਾਂ ਨੂੰ। ਇਸ ਤਰ੍ਹਾਂ 2-3 ਮਿੰਟ ਜਿਹੜੇ ਹੈਗੇ ਮਿਰਚਾਂ ਝੱਸਣ ਨਾਲ ਜਿਹੜਾ ਹੈ ਇਹਦਾ ਥੋੜ੍ਹਾ ਜਿਹਾ ਤਿੱਖਾਪਨ ਜਿਹਾ ਹੁੰਦਾ, ਉਹ ਵੀ ਥੋੜ੍ਹਾ ਜਿਹਾ ਘੱਟ ਹੋ ਜਾਂਦਾ ਇਹ। ਇਸ ਲਈ 2 ਤੋਂ 3 ਕੁ ਮਿੰਟ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਪਕਾ ਲੈਣਾ ਇਹਨਾਂ ਨੂੰ। 3 ਕੁ ਮਿੰਟ ਹੋ ਗਏ ਆ, ਸਾਡੀ ਜਿਹੜੀ ਮਿਰਚਾਂ ਹੈ ਨਾ, ਇਹ ਝੱਸ ਹੋ ਗਈਆਂ। ਹੁਣ ਇਹਦੇ ਵਿੱਚ ਅਸੀਂ ਅਜਵੈਣ ਜਿਹੜਾ ਪਾਊਡਰ ਹੈਗਾ, ਉਹ ਪਾ ਦਿੰਦੇ ਆ। ਮਿੱਠੀ ਸੌਂਫ ਪਾਊਡਰ, ਇਹ ਤੁਸੀਂ ਸਾਬਤ ਵੀ ਪਾ ਸਕਦੇ ਹੋ। ਇਸ ਤਰ੍ਹਾਂ ਜੇ ਇਹਨਾਂ ਕੋਲ ਇਹਨਾਂ ਦਾ ਪਾਊਡਰ ਹੈਗਾ, ਤਾਂ ਤੁਸੀਂ ਜਿਹੜਾ ਹੈਗਾ ਇਹਨਾਂ ਦਾ ਪਾਊਡਰ ਇਸ ਤਰ੍ਹਾਂ ਪਾ ਲੈਣਾ ਹੈ। ਮਸਾਲੇ ਜਿਹੜੇ ਪਾਣੇ ਹੈਗੇ ਆ, ਪਾਉਣ ਸਮੇਂ ਜਿਹੜਾ ਗੈਸ ਹੈਗਾ ਬਿਲਕੁਲ ਐਨ ਇਹ ਲੋ ਕਰ ਲੈਣਾ। ਹੁਣ ਇਹਦੇ ਵਿੱਚ ਨਮਕ ਪਾ ਲੈਣਾ ਹੈ, ਹਲਦੀ ਪਾਊਡਰ, ਇਹ ਤੁਸੀਂ ਆਪਣੇ ਮੁਤਾਬਕ ਜਿਹੜੇ ਹੈਗੇ ਆ ਪਾ ਸਕਦੇ ਹੋ। ਹੁਣ ਇਹਦੇ ਵਿੱਚ ਜਿਹੜੀ ਹੈਗੀ ਹੈ ਦੇਗੀ ਲਾਲ ਮਿਰਚ, ਉਹ ਪਾ ਲੈਣੀ ਹੈ। ਤੇ ਹੁਣ ਦਹੀਂ ਜਿਹੜਾ ਹੈਗਾ, ਇੱਕ ਕੱਪੀ, ਇੱਕ ਕਟੋਰੀ ਜਿਹੜੀ ਹੈਗੀ ਹੈ ਦਹੀਂ ਦੀ ਪਾ ਲੈਣੀ ਹੈ। ਦਹੀਂ ਤੋਂ ਬਾਅਦ ਜਿਹੜਾ ਹੈਗਾ ਮੂੰਗਫਲੀ ਦਾ, ਇਸ ਤਰ੍ਹਾਂ ਮੂੰਗਫਲੀ ਦਾ ਅਸੀਂ ਪਾਊਡਰ ਬਣਾ ਲਿਆ। ਜੇ ਤੇ ਮੂੰਗਫਲੀ ਦਾ ਪਾਊਡਰ ਨਹੀਂ ਹੈਗਾ ਬਣਿਆ ਵਾ ਤੁਹਾਡੇ ਕੋਲ, ਤਾਂ ਤੁਸੀਂ ਕਾਜੂ ਬਦਾਮ ਦਾ ਜਿਹੜਾ ਹੈਗਾ ਪਾਊਡਰ ਪਾ ਕੇ ਬਣਾ ਕੇ ਉਹ ਪਾ ਲੈਣਾ ਵਿੱਚ। ਇਸ ਤਰ੍ਹਾਂ ਜਿਹੜੀ ਹੈਗੀ ਹੈ ਸਾਡੀ ਸਬਜ਼ੀ ਮਿਰਚਾਂ ਦੀ ਬਹੁਤ ਚਟਪਟੀ ਜਿਹੀ ਬਣਦੀ ਹੈ, ਤਿੱਖੀ ਜਿਹੀ ਬਣਦੀ ਹੈ। ਤੇ ਤੁਸੀਂ ਮਤਲਬ ਚਟਪਟਾ ਜਿਹਾ ਕੁਝ ਖਾਣਾ ਚਾਹੁੰਦੇ ਤਾਂ ਇਸ ਤਰ੍ਹਾਂ ਮਿਰਚਾਂ ਦੀ ਸਬਜ਼ੀ ਜਿਹੜੀ ਹੈਗੀ ਹੈ ਬਣਾ ਸਕਦੇ ਹੋ। ਬਹੁਤਾ ਟਾਈਮ ਨਹੀਂ ਲੱਗਦਾ ਹੈਗਾ, ਬਹੁਤ ਹੀ ਆਸਾਨ ਤਰੀਕੇ ਨਾਲ, ਸਿੰਪਲ ਜਿਹੇ ਤਰੀਕੇ ਨਾਲ ਬਣ ਜਾਂਦੀ ਤੇ ਬਹੁਤ ਹੀ ਜਲਦੀ ਜਿਹੜੀ ਹੈਗੀ ਹੈ ਇਹ ਬਣ ਕੇ ਤਿਆਰ ਹੋ ਜਾਂਦੀ ਹੈ 5-10 ਮਿੰਟ ਵਿੱਚ। ਜੇ ਤਾਂ ਤੁਸੀਂ ਇਸ ਸਬਜ਼ੀ ਨੂੰ ਥੋੜ੍ਹੀ ਜਿਹੀ ਮਤਲਬ ਸੁੱਕੀ ਬਣਾਉਣੀ ਚਾਹੁੰਦੇ ਹੋ, ਤਾਂ ਇਹਦੇ ਵਿੱਚ ਤੁਸੀਂ ਜਿਹੜਾ ਹੈਗਾ ਪਾਣੀ ਨਾ ਲਾਇਓ ਇਹਨੂੰ, ਇਸ ਤਰ੍ਹਾਂ ਦਹੀਂ ਤੇ ਜਿਹੜੀ ਹੈਗੀ ਹੈ ਬਣ ਜਾਣੀ ਹੈ ਇਹ। ਜੇ ਹਲਕੀ ਜਿਹੀ ਤੁਸੀਂ ਇਹਨੂੰ ਗ੍ਰੇਵੀ ਚਾਹੁੰਦੇ ਹੋ, ਜਿਸ ਤਰ੍ਹਾਂ ਚਾਵਲਾਂ ਨਾਲ ਖਾਣੀ ਹੋਵਾ ਇਹ, ਤਾਂ ਤੁਸੀਂ ਥੋੜ੍ਹਾ ਜਿਹਾ ਪਾਣੀ ਲਾ ਕੇ ਇਹਨੂੰ ਪਹਿਲਾਂ ਐਨ ਗ੍ਰੇਵੀ ਜਿਹੀ ਵਾਲੀ ਬਣਾ ਲੈਣੀ ਹੈ। ਪਹਿਲਾਂ ਆਪਾਂ ਦਹੀਂ ਨੂੰ ਜਿਹੜਾ ਹੈਗਾ ਚੰਗੀ ਤਰ੍ਹਾਂ ਇਹਨੂੰ ਝੱਸ ਲੈਣਾ, ਉਸ ਤੋਂ ਬਾਅਦ ਜੇ ਗ੍ਰੇਵੀ ਬਣਾਉਣੀ ਹੋਣਾ ਤਾਂ ਪਾਣੀ ਨੂੰ ਆਪਾਂ ਲਾ ਲਵਾਂਗੇ ਆ। ਇਸ ਤਰ੍ਹਾਂ ਲਗਾਤਾਰ ਜਿਹੜੀ ਹੈਗੀ ਕੜਛੀ ਚਲਾਈ ਜਾਣੀ ਹੈਗੀ ਆ ਇਹ। ਇਹਦੇ ਨਾਲ ਇਹ ਹੁੰਦਾ ਕਿ ਜਿਹੜਾ ਦਹੀਂ ਹੈਗਾ ਨਾ ਸਾਡਾ, ਦਹੀਂ ਫਟਦਾ ਨਹੀਂ ਹੈਗਾ। ਜਿਹੜਾ ਆਪਾਂ ਮੂੰਗਫਲੀ ਦਾ ਇਹ 'ਚ ਆਪਾਂ ਪਾਊਡਰ ਬਣਾਇਆ, ਉਹਦੇ ਨਾਲ ਜਿਹੜਾ ਹੈਗਾ ਟੇਸਟ ਬਹੁਤ ਜਿਹਾ ਕਰੰਚੀ ਜਿਹਾ ਆਉਂਦਾ ਇਹ।
ਅਸੀਂ 2 ਕੁ ਮਿੰਟ ਜਿਹੜਾ ਹੈਗਾ ਇਸੇ ਦਹੀਂ ਨੂੰ ਇਸੇ ਤਰ੍ਹਾਂ ਕੜਛੀ ਚਲਾਉਂਦੇ ਜਿਹੜਾ ਹੈਗਾ ਇਹਨੂੰ ਪਕਾ ਲਿਆ। ਹੁਣ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਇੱਕ ਕੌਲੀ ਹੀ ਪਾਣੀ ਦੀ ਲਾਣੀ ਹੈ। ਜ਼ਿਆਦਾ ਗ੍ਰੇਵੀ ਨਹੀਂ ਬਣਾਉਣਾ ਹੈਗਾ ਕਰਨੀ ਅਸੀਂ, ਬਸ ਹਲਕੀ ਜਿਹੀ ਜਿਹੜੀ ਹੈਗੀ ਇਹਦੀ ਗ੍ਰੇਵੀ ਰੱਖਾਂਗੇ। ਇਹ ਜੇ ਚਾਵਲਾਂ ਨਾਲ ਖਾਣੀ ਹੁੰਦੀ ਤਾਂ ਥੋੜ੍ਹੀ ਜਿਹੀ ਗ੍ਰੇਵੀ ਵਾਲੀ ਸਬਜ਼ੀ ਜਿਹੜੀ ਹੈਗੀ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ। ਇਹਦੇ ਨਾਲ ਚਾਵਲ ਜਾਂ ਪਰੌਂਠੇ ਤੁਸੀਂ ਖਾ ਕੇ ਇੱਕ ਵਾਰ ਦੇਖਿਓ ਕਿੰਨੇ ਜ਼ਿਆਦਾ ਵਧੀਆ ਲੱਗਦੇ ਆ। ਹੁਣ ਇਹਨੂੰ ਆਪਾਂ 3 ਕੁ ਮਿੰਟ ਹੋਰ ਪਕਾ ਲੈਣਾ ਹੈ। ਇਹਨੂੰ ਆਪਾਂ ਢੱਕ ਕੇ ਜਿਹੜਾ ਹੈਗਾ 3 ਕੁ ਮਿੰਟ ਪਕਾ ਲੈਂਦੇ ਆ। 2 ਕੁ ਮਿੰਟ ਹੋ ਗਏ ਜਿਹੜੀ ਸਾਡੀ ਗ੍ਰੇਵੀ ਨੂੰ ਪੱਕਦੇ ਹੋਏ। ਜੇ ਤੁਹਾਨੂੰ ਥੋੜ੍ਹਾ ਲੱਗਦਾ ਥੋੜ੍ਹੀਆਂ ਮਿਰਚਾਂ ਥੋੜ੍ਹੀ ਜਿਹੀਆਂ ਤਿੱਖੀਆਂ ਹੈ, ਤਿੱਖੀਆਂ ਨਹੀਂ ਖਾਣੇ ਚਾਹੁੰਦੇ ਹੋ ਤੁਸੀਂ, ਇਸ ਲਈ ਬਾਅਦ ਵਿੱਚ ਨਾ ਥੋੜ੍ਹਾ ਜਿਹਾ ਇਸ ਤਰ੍ਹਾਂ ਸ਼ੱਕਰ ਜਾਂ ਗੁੜ ਜਾਂ ਚੀਨੀ ਲੈ ਕੇ ਉਹ ਪਾ ਲੈਣਾ ਵਿੱਚ। ਇਹਨਾਂ ਵੀ ਹੁਣ ਦੇਖੋ ਨਾਲ ਮੈਲਟ ਹੋ ਜਾਣਾ ਤੇ ਜਿਹੜੇ ਸਬਜ਼ੀ ਹੈਗੀ ਹੈ ਨਾ ਬੈਲੈਂਸ ਮਿਰਚਾਂ ਦਾ ਐਨ ਹੋ ਜਾਣਾ ਸਹੀ, ਤਿੱਖੀ ਨਹੀਂ ਲੱਗੂਗੀ ਹੈਗੀ ਹੈ। ਚਟਪਟੀ ਤਾਂ ਸਾਡੀ ਬਣੂਗੀ ਹੈ ਖੱਟੀ ਮਿੱਠੀ ਜਿਹੀ, ਪਰ ਤਿੱਖੀ ਬਿਲਕੁਲ ਨਹੀਂ ਲੱਗੂਗੀ ਹੈ। ਜੇ ਮਿਰਚ ਬਿਲਕੁਲ ਕੌੜੀ ਨਹੀਂ ਹੈਗੀ ਤਾਂ ਤੁਸੀਂ ਇਹ ਨਾ ਪਾਓ। ਜੇ ਤੁਸੀਂ ਟੇਸਟ ਜ਼ਿਆਦਾ ਲੈਣਾ ਤਾਂ ਤੁਸੀਂ ਇਹ ਜ਼ਰੂਰ ਪਾ ਸਕਦੇ ਇਹਦੇ ਵਿੱਚ ਗੁੜ। ਗੁੜ ਵੀ ਹੈਗਾ ਜਿਹੜਾ ਸਾਡਾ ਮੈਲਟ ਹੋ ਗਿਆ ਹੈ ਨਾ ਇਹ। ਬਸ ਮੈਲਟ ਹੋਣ ਤੋਂ ਬਾਅਦ ਜਿਹੜਾ ਅਸੀਂ ਥੋੜ੍ਹੀ ਜਿਹੀ ਗ੍ਰੇਵੀ ਥੋੜ੍ਹੀ ਜਿਹੀ ਗਾੜ੍ਹੀ ਕਰ ਲੈਣੀ, ਇਹਨੂੰ 2 ਜਾਂ 3 ਕੁ ਮਿੰਟ ਇਹਨੂੰ ਹੋਰ ਪਕਾ ਲੈਣਾ ਇਹਨੂੰ। ਅਸੀਂ 2 ਕੁ ਮਿੰਟ ਅਸੀਂ ਤਵੀ ਜੇ ਅਸੀਂ ਠੰਡਾ ਹੋਣ ਰੱਖਦੇ ਤੇ ਗ੍ਰੇਵੀ ਆਪਣੇ ਆਪ ਜਿਹੜੀ ਹੈਗੀ ਸੰਘਣੀ ਵੀ ਹੋ ਜਾਂਦੀ ਹੈ। ਜੇ ਤੁਹਾਨੂੰ ਲੱਗਾ ਥੋੜ੍ਹਾ ਜਿਹਾ ਤੁਹਾਡੇ ਪਾਣੀ ਜ਼ਿਆਦਾ ਪੈ ਗਿਆ ਤਾਂ ਗ੍ਰੇਵੀ ਨੂੰ 2-3 ਮਿੰਟ ਜਿਹੜਾ ਹੈਗਾ ਇਹਨੂੰ ਪਕਾ ਲਓ ਇਹਨੂੰ। ਇਹ ਸਬਜ਼ੀ ਬਣਾਉਣ ਲਈ ਸਿਰਫ ਇੰਨਾ ਹੀ ਖਿਆਲ ਰੱਖਣਾ ਕਿ ਮਿਰਚ ਜਿਹੜੀ ਲੈਣੀ ਹੈ ਬਿਲਕੁਲ ਤਿੱਖੀ ਨਹੀਂ ਹੋਣੀ ਚਾਹੀਦੀ ਹੈਗੀ, ਬਸ ਹਲਕੀ ਜਿਹੀ ਜਿਹੜੀ ਹਰੀ ਜਿਹੀ ਮਿਰਚ ਹੁੰਦੀ ਹੈ ਉਹਦਾ ਤੁਸੀਂ ਇਹ ਸਬਜ਼ੀ ਬਣਾ ਸਕਦੇ ਹੋ, ਜਾਂ ਦੂਜੀਆਂ ਵੱਡੀਆਂ ਮਿਰਚਾਂ ਹੁੰਦੀਆਂ ਜਿਹਦਾ ਅਚਾਰ ਵੀ ਪਾਇਆ ਜਾਂਦਾ, ਤੁਸੀਂ ਉਹ ਮਿਰਚਾਂ ਦੀ ਵੀ ਜਿਹੜੀ ਹੈਗੀ ਹੈ ਸਬਜ਼ੀ ਬਣਾ ਸਕਦੇ ਹੋ। ਇਹ ਸਬਜ਼ੀ ਸਾਡੀ ਬਣ ਕੇ ਹੁਣ ਜਿਹੜੀ ਹੈਗੀ ਹੈ ਤਿਆਰ ਹੋ ਰਹੀ ਹੈ। ਬਹੁਤ ਵਧੀਆ ਖੁਸ਼ਬੂ ਆਉਂਦੀ ਹੈ ਚੋਂ, ਖੱਟੀ ਮਿੱਠੀ ਜਿਹੀ ਹੈਗੀ ਹੈ। ਇਹਦੇ ਵਿੱਚ ਤੁਸੀਂ ਜੇ ਗੁੜ ਨਹੀਂ ਪਾਉਣਾ ਚਾਹੁੰਦੇ ਹੋਵੇ, ਜੇ ਮਿਰਚ ਘੱਟ ਤਿੱਖੀ ਹੈ ਤਾਂ ਹਲਕਾ ਜਿਹਾ ਜਿਹੜਾ ਹੈਗਾ ਨਿੰਬੂ ਦਾ ਰਸ ਵੀ ਪਾ ਸਕਦੇ ਹੋ, ਉਹਦੇ ਨਾਲ ਵੀ ਜਿਹੜਾ ਹੈਗਾ ਫਲੇਵਰ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਜੇ ਰੋਜ਼ ਰੋਜ਼ ਇੱਕ ਤਰ੍ਹਾਂ ਦੀਆਂ ਸਬਜ਼ੀਆਂ ਖਾ ਖਾ ਕੇ, ਇੱਕ ਫਲੇਵਰ ਦੀਆਂ ਜਿਹੜੀਆਂ ਸਬਜ਼ੀਆਂ ਖਾ ਖਾ ਕੇ ਅੱਕ ਜਾਂਦੇ ਆ ਨਾ, ਤਾਂ ਦੇਖੋ ਤੁਸੀਂ ਇਹ ਮਿਰਚਾਂ ਦੀ ਦਹੀਂ ਪਾ ਕੇ, ਮੂੰਗਫਲੀ ਪਾ ਕੇ ਸਬਜ਼ੀ ਦੇਖੋ ਬਣਾ ਕੇ ਇੱਕ ਵਾਰ ਜ਼ਰੂਰ ਟਰਾਈ ਕਰਿਓ, ਕਿੰਨੀ ਜ਼ਿਆਦਾ ਵਧੀਆ ਬਣਦੀ ਹੈ ਸਬਜ਼ੀ।
ਇਹਨੂੰ ਸਬਜ਼ੀ ਨੇ ਜੇ ਥੋੜ੍ਹਾ ਹੋਰ ਅਲੱਗ ਬਣਾਉਣਾ ਚਾਹੁੰਦੇ, ਹੋਰ ਵਧੀਆ ਟੇਸਟ ਤਾਂ ਵੈਸੇ ਇਹਦਾ ਵੀ ਬਹੁਤ ਜ਼ਿਆਦਾ ਵਧੀਆ, ਹੋਰ ਜ਼ਿਆਦਾ ਟੇਸਟ ਜਾਂ ਬਣਾਉਣਾ ਚਾਹੁੰਦੇ ਹੋ ਤਾਂ ਇਹਦੇ ਵਿੱਚ ਤੁਸੀਂ ਥੋੜ੍ਹੀ ਜਿਹੀਆਂ ਹੋਰ ਹਰੀਆਂ ਸਬਜ਼ੀਆਂ ਵੀ ਪਾ ਸਕਦੇ ਹੋ, ਜਿਸ ਤਰ੍ਹਾਂ ਸ਼ਿਮਲਾ ਮਿਰਚ ਹੋ ਗਈ ਹੈ, ਗਾਜਰ ਹੋ ਗਈ ਹੈ, ਉਹ ਤੁਸੀਂ ਪਾ ਕੇ ਜ਼ਰੂਰ ਦੇਖਿਓ। ਉਹਦੇ ਨਾਲ ਵੀ ਜਿਹੜੀ ਹੈਗੀ ਸਬਜ਼ੀ ਦਾ ਇੱਕ ਅਲੱਗ ਟੇਸਟ ਹੋ ਜਾਂਦਾ। ਇਸ ਤਰ੍ਹਾਂ ਜਿਹੜੀ ਬਣਦੀ ਹੈ, ਇੱਕ ਅਲੱਗ ਟੇਸਟ ਦੀ ਬਣ ਜਾਂਦੀ ਹੈ। ਸਬਜ਼ੀ ਜਿਹੜੀ ਹੈਗੀ ਸਾਡੀ ਬਣ ਕੇ ਤਿਆਰ। ਬਸ ਆਪਾਂ ਇਹ ਜਿਹੜੀ ਹੈਗੀ ਹੈ ਗ੍ਰੇਵੀ ਇੰਨੀ ਕੁ ਸੰਘਣੀ ਰੱਖਣੀ ਹੈਗੀ, ਜ਼ਿਆਦਾ ਆਪਾਂ ਨਹੀਂ ਸੰਘਣੀ ਕਰਾਂਗੇ, ਇਹ ਬਿਲਕੁਲ ਆਪਾਂ ਸੁੱਕੀ ਨਹੀਂ ਬਣਾਉਣੀ ਹੈ, ਥੋੜ੍ਹੀ ਜਿਹੀ ਹਲਕੀ ਜਿਹੀ ਗ੍ਰੇਵੀ ਵਾਲੀ ਹੀ ਬਣਾਉਣੀ ਹੈ ਇਹ। ਹੁਣ ਇਹ ਬਣ ਕੇ ਤਿਆਰ ਹੈ। ਤੁਹਾਨੂੰ ਮੇਰੀ ਅੱਜ ਦੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਹੈ? ਇੱਕ ਵਾਰ ਤੁਸੀਂ ਵੀ ਇਸ ਤਰ੍ਹਾਂ ਜਿਹੜੀ ਹੈਗੀ ਹੈ ਮਿਰਚਾਂ ਦੀ ਸਬਜ਼ੀ ਜ਼ਰੂਰ ਟਰਾਈ ਕਰਿਓ, ਬਹੁਤ ਵਧੀਆ ਬਣਦੀ ਹੈ। ਤੇ ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਇਸ ਤਰ੍ਹਾਂ ਦੀਆਂ ਨਵੀਆਂ-ਨਵੀਆਂ ਵੀਡੀਓ ਦੇਖਣ ਦੇ ਲਈ ਜੁੜੇ ਰਹੋ HK Punjabi kitchen ਦੇ ਨਾਲ। ਮਿਲਦੇ ਹੁਣ ਤੁਹਾਨੂੰ ਅਸੀਂ ਅਗਲੀ ਵੀਡੀਓ ਵਿੱਚ।